ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਕਵਰ ਕਰ ਰਹੇ ਹਾਂ। ਪਹਿਲਾਂ ਵੀ ਇੱਕ ਦੋ ਵੀਡੀਓ ਆਪਣੇ ਚੈਨਲ ਤੇ ਅਪਲੋਡ ਆ। ਆਪਣੇ ਦੋਸਤ ਦਾ ਫਾਰਮ ਆ, ਉਹਨਾਂ ਕੋਲ ਬੈੜ ਬਹੁਤ ਚੰਗੀ ਵਿਕਾਊ ਆ, ਸਾਰਾ ਰਿਕਾਰਡ ਆ ਬੈੜ ਦਾ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ ਆਪਾਂ ਇਕੱਤੀ ਜੁਲਾਈ ਨੂੰ ਦੋ ਹਜ਼ਾਰ ਤੇਈ ਨੂੰ ਵੀਡੀਓ ਬਣ ਬਣਾ ਰਹੇ ਹਾਂ। ਆਪਣਾ ਦੁਪਹਿਰ ਦਾ ਦੋ ਕੁ ਵਜੇ ਦਾ ਟਾਈਮ ਆ। ਸੋ ਐਂਡ ਤੱਕ ਵੀਡੀਓ ਦੇਖਿਓ, ਬਹੁਤ ਚੰਗੇ ਰਿਕਾਰਡ ਦੀ ਵੱਛੀ ਆ। ਪਹਿਲਾਂ ਵੀ ਬਾਈ ਨੇ ਦੋ ਤਿੰਨ ਵੱਛੀਆਂ ਆਪਣੇ ਚੈਨਲ ਤੋਂ ਸੇਲ ਕੀਤੀਆਂ ਨੇ, ਕਿਉਂਕਿ ਆਪਾਂ ਆਪਣੇ ਚੈਨਲ ਤੋਂ ਆਪਣੇ ਫਾਰਮ ਤੋਂ ਇਲਾਵਾ ਕਿਸੇ ਦੀ ਵੀਡੀਓ ਅਪਲੋਡ ਨਹੀਂ ਕਰਦੇ, ਕਿਉਂਕਿ ਸਾਰੇ ਰਿਕਾਰਡ ਦੀ ਜ਼ਿੰਮੇਵਾਰੀ ਆਪਣੀ ਹੁੰਦੀ ਆ। ਸੋ ਜਿਹੜੀ ਬੈੜ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਦੂਜਾ ਸੂਆ ਇਹ ਸੂਈ ਆ। ਸੁਬਾਹ ਇਹਦੀ ਅੱਜ ਡਿਲੀਵਰੀ ਹੋਈ ਆ, ਮੇਲ ਕਾਫ ਨੂੰ ਇਹਨੇ ਜਨਮ ਦਿੱਤਾਗਾ। ਕੱਦ ਕਾਠ ਦਾ ਅੰਦਾਜ਼ਾ ਤੁਸੀਂ ਲਗਾ ਸਕਦੇ ਹੋ। ਅੱਗੇ ਪਿੱਛੇ ਦਾ ਹਵਾਨਾ ਤੁਹਾਨੂੰ ਤੋਰ ਕੇ ਦਿਖਾਵਾਂਗੇ। ਆਜੋ ਕਰਦੇ ਹਾਂ ਬਾਈ ਨਾਲ ਗੱਲ। ਸੋ ਤੁਸੀਂ ਆ ਬੈੜ ਦਾ ਤੋਰਾ ਵਗੈਰਾ ਦੇਖ ਸਕਦੇ ਹੋ। ਹੱਥਾਂ ਦੀ ਚਵਾਈ ਵਾਲਾ ਸੋਹਣਾ ਥਣ ਲੱਗਿਆ ਹੋਇਆ ਹੈਗਾ। ਮਸ਼ੀਨ ਵੀ ਲਵਾਉਂਦੀ ਆ, ਇਹ ਫਾਰਮ ਦੀ ਵੱਛੀ ਆ, ਦੇਖ ਸਕਦੇ ਹੋ ਤੁਸੀਂ। ਕੱਦ ਕਾਠ ਦਾ ਅੰਦਾਜ਼ਾ ਲਗਾ ਸਕਦੇ ਹੋ। ਪੂਰਾ ਫੁੱਲ ਸਾਈਜ਼ ਆ, ਹੈਵੀ ਬੋਡੀ ਸਟਰਕਚਰ ਆ। ਪੰਜਾਹ ਲੀਟਰ ਤੋਂ ਪਾਰ ਦੁੱਧ ਪਾਉਣਾ ਇਸ ਵਹਿੜ ਨੇ ਇਸ ਵਾਰ। ਥੋੜ੍ਹੀ ਗਰਮੀ ਤਾਂ ਹੈਗੀ ਆ, ਸਾਣੇ ਫਾਰਮਰਾਂ ਨੂੰ ਪਤਾ ਹੀ ਆ, ਪਰ ਚੰਗੀ ਬਰੀਡ ਨੇ ਤਾਂ ਦੁੱਧ ਦੇਣਾ ਹੀ ਹੁੰਦਾ ਸੇਵਾ ਦੇ ਹਿਸਾਬ ਨਾਲ। ਤੁਸੀਂ ਦੇਖ ਸਕਦੇ ਹੋ ਹਵਾਨਾ ਸੋਹਣਾ ਤਿਆਰ ਕੀਤਾ ਹੋਇਆ। ਅੱਗੇ ਪਿੱਛੇ ਦਾ ਹਵਾਨਾ ਨੇੜ ਤੋਂ ਚੈੱਕ ਕਰਾਉਂਗਾ। ਸੋਹਣਾ ਮੁੱਠੀ ਵਾਲਾ ਥਣ ਆ, ਬੈਕ ਤੋਂ ਸੂਲ ਤੋਂ ਸਟਾਰਟ ਹੁੰਦਾ, ਚੌੜਾ ਤੇ ਠੋਸ ਹਵਾਨਾ। ਹਾਈਟ ਤੁਸੀਂ ਦੇਖ ਸਕਦੇ ਹੋ ਛੇ ਫੁੱਟ ਦੇ ਕਰੀਬ ਹਾਈਟ ਆ। ਆ ਥਣ ਤੁਸੀਂ ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਗੁਲਾਬੀ ਗੁਲਾਬੀ ਥਣ ਦੇਖ ਸਕਦੇ ਹੋ। ਧਾਰਾਂ ਮਾਰ ਕੇ ਦਿਖਾਵਾਂਗੇ, ਸੋਹਣਾ ਮੁੱਠੀ ਵਾਲਾ ਥਣ ਲੱਗਿਆ ਹੋਇਆ ਹੈਗਾ। ਅੱਗੇ ਬਾਕੀ ਸੀਮਨ ਵਗੈਰਾ ਦੀ ਵੀਰ ਤੋਂ ਡਿਟੇਲ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਵੀਰੇ, ਕਿਹੜੇ ਸੀਮਨ ਦੀ ਆ ਬੈੜ ਇਹ?
ਇਹ ਪੀ ਡੀ ਐਫ ਦੇ ਸੀਮਨ ਦੀ ਆ।
ਠੀਕ ਹੈ ਜੀ, ਅੱਜ ਸੁਬਾਹ ਸੂਈ ਹੈ ਨਾ?
ਹਾਂਜੀ, ਅੱਜ ਸੁਬਾਹ ਸੂਈ ਆ।
ਤੇ ਪਹਿਲਣ ਦਾ ਵੀਰੇ ਕੀ ਰਿਕਾਰਡ ਆ ਦੁੱਧ ਇਹਦਾ?
ਪਹਿਲਾਂ ਨੇ ਨਾ ਚਾਲੀ ਕਿਲੋ ਦੁੱਧ ਦਿੱਤਾ ਪੂਰਾ ਨੈਟ।
ਠੀਕ ਹੈ ਜੀ, ਆ ਠੀਕ ਆ, ਆਪਾਂ ਆਪ ਚੋਈ ਆ ਘਰੇ।
ਹੁਣ ਦੂਜੇ ਸੂਏ ਸੂਈ ਆ। ਆਪਾਂ ਆਪ ਚੋਈ ਆ ਘਰੇ ਫਾਰਮ ਤੇ, ਆਪਦੇ ਟੀਕੇ ਦੀ ਆ, ਸਾਰਾ ਕੁਛ ਆਪ ਆ।
ਠੀਕ ਹੈ, ਠੀਕ ਹੈ, ਠੀਕ ਠੀਕ ਆ। ਤੁਹਾਨੂੰ ਦੱਸਿਆ ਆਪਾਂ ਕਿਸਾਨ ਵੀਰੋ, ਵੀਰ ਏ ਆਈ ਖੁਦ ਕਰਦਾਗਾ ਤੇ ਆਪਣੇ ਫਾਰਮ ਦੀ ਇਹਦੀ ਜੰਪ ਵਾਲਾ ਬੱਸੀ ਇਹ, ਤੇ ਦੂਜਾ ਸੂਆ ਸੂਈ ਆ। ਪਹਿਲਾ ਸੂਆ ਚਾਲੀ ਲੀਟਰ ਦੁੱਧ ਪਾਇਆਗਾ। ਸੋ ਐਤਕੀ ਅਗਰ ਮਤਲਬ ਸਰਦੀ ਹੁੰਦੀ ਤਾਂ ਤੁਹਾਨੂੰ ਪਤਾ ਹੀ ਸੀ ਪੀਕ ਲੈਵਲ ਕਿੱਥੇ ਜਾਣਾ ਸੀਗਾ। ਸੋ ਗਰਮੀ ਦੇ ਕਾਰਨ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਸੋਹਣੀ ਵਹਿੜ ਆ, ਥਣ ਹਵਾਨਾ ਸਾਫ਼ ਆਗਾ। ਜਿਹੜੇ ਮੇਰੇ ਵੀਰ ਨੂੰ ਇਹ ਵਹਿੜ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਕੇ ਵਹਿੜ ਖਰੀਦ ਸਕਦੇ ਹੋ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਸੋ ਤੁਹਾਨੂੰ ਧਾਰਾਂ ਮਾਰ ਕੇ ਦਿਖਾਉਣੇ ਆ, ਧਾਰਾਂ ਮਾਰ ਕੇ ਦਿਖਾ ਦੇ ਵੀਰੇ ਇੱਕ ਵਾਰੀ। ਕੋਈ ਮੇਰਾ ਵੀਰ ਆਨਲਾਈਨ ਮੰਗਾਊਗਾ, ਥਣਾਂ ਦੀ ਆਪਣੀ ਪਾਸ ਹੋ ਚੁੱਕੀ ਹੈ, ਇਹ ਪਾਸ ਕਰਕੇ ਦਿਖਾਉਣੇ ਆ ਤੁਹਾਨੂੰ ਆਪਾਂ। ਨੇੜ ਤੋਂ ਮੈਂ ਚੈੱਕ ਕਰਾ ਦਿੰਦਾ, ਦੇਖ ਸਕਦੇ ਹੋ ਤੁਸੀਂ ਧਾਰਾਂ।
ਆ ਦੇਖ ਸਕਦੇ ਹੋ, ਮੂਹਰਲੇ ਥਣਾਂ ਦੀਆਂ ਮਾਰ ਥੋੜ੍ਹੀ, ਪੂਰੀ ਪੋਲੀ ਤੇ ਮੋਟੀ ਚਵਾਈ ਆ, ਦੇਖ ਸਕਦੇ ਹੋ। ਓਕੇ ਜੀ, ਓਕੇ। ਤੁਹਾਨੂੰ ਧਾਰਾਂ ਮਾਰ ਕੇ ਦਿਖਾਤੀਆਂ, ਬੱਚਾ ਮੇਲ ਕਾਫ ਨੂੰ ਜਨਮ ਦਿੱਤਾ, ਦੇਖ ਸਕਦੇ ਹੋ ਤੁਸੀਂ। ਸੋ ਹੋਰ ਕੋਈ ਡਿਟੇਲ ਚਾਹੀਦੀ ਹੋਈ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਸਕਦੇ ਹੋ।
ਪੂਰੀ ਫੁੱਲ ਗਾਰੰਟੀ ਆ।
ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ ਜੀ, ਧੰਨਵਾਦ।